ਅੱਜ ਬੇਸਿਕਲੀ ਆਪਣੇ ਡਿਪਾਰਟਮੈਂਟ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਸਿਰਫ ਜਿਹੜੇ ਮੇਨਲੀ ਹੈਲਥ ਸਰਵਿਸਿਜ਼ ਨੇ ਉਹਨਾਂ ਨੂੰ ਚੈੱਕ ਕਰਨ ਲਈ ਆਇਆ ਸੋ ਸਿਵਲ ਸਰਜਨ ਮੈਡਮ ਮੇਰੇ ਨਾਲ ਹੈਗੇ ਇੱਥੇ ਆਪਣੇ ਜੀਐਸ ਸਾਹਿਬ ਵਗਰਾ ਹੋਰ ਆਫਸਰ ਵੀ ਨਾਲ ਹੈਗੇ ਸਫੀਸ਼ੀਐਂਟ ਨੰਬਰ ਆਫ ਮੈਡੀਕਲ ਕੈਂਪਸ ਲੱਗੇ ਹੋਏ ਨੇ ਐਂਡ ਮੈਡੀਕਲ ਪੱਖੋਂ ਕਿਉਂਕਿ ਮੈਂ ਪਹਿਲੇ ਡੱਟੇ ਕਮਿਸ਼ਨ ਦਾ ਨਾਲ ਬੈਠ ਕੇ ਉੱਥੇ ਵੀ ਰਿਵਿਊ ਕਰਕੇ ਆਇਆ ਹਾਂ ਸੋ ਨੋ ਕਨਸਰਨ ਐਸ ਸੱਚ ਉਹਨਾਂ ਨੇ ਕੋਈ ਰੇਜ਼ ਨਹੀਂ ਕੀਤਾ ਕਿ ਸਫੀਸ਼ੀਐਂਟ ਨੰਬਰ ਤੇ ਮੈਡੀਸਿਨ ਅਵੇਲੇਬਿਲਿਟੀ ਵੀ ਹੈ ਐਂਡ ਇਹ ਜਿਹੜੇ ਕਿਉਂਕਿ ਮੈਡੀਸਿਨ ਦਾ ਦੇਖੋ ਸਪਲਾਈ ਕਰਨਾ ਇਜ਼ ਰਿਲੇਟਿਵ ਈਜ਼ੀਅਰ ਪਾਰਟ ਕਿਉਂਕਿ ਤੁਸੀਂ ਦੇਖੋਗੇ ਅੱਜ ਮੰਨ ਲਓ ਤੁਸੀਂ ਪਿੰਡ ਦੇ ਵਿੱਚ ਗਏ ਵੀ ਉੱਥੇ ਸਮਝਾ ਕੇ ਵੀ ਇਹ ਪਾਣੀ ਸਾਫ ਕਰਨ ਲਈ ਕਲੋਰੀਨ ਦੇਣੀ ਤਾਂ ਤੁਸੀਂ ਇੱਕ ਵਿਜ਼ਿਟ 'ਚ ਵੀ ਇੱਕ ਮਹੀਨੇ ਦੀ ਮੈਡੀਸਿਨ ਸਪਲਾਈ ਉੱਥੇ ਦੇ ਸਕਦੇ ਹੋ ਈਵਨ ਜਿਹੜੇ ਕਿ ਕੋਈ ਸਾਡੇ ਫੈਪ੍ਰੀਨੋਰਫਿਨ ਦੀ ਮੈਡੀਸਿਨਸ ਹੈ ਉਹਨਾਂ ਦੀ ਵੀ ਪ੍ਰੈਸਕ੍ਰਿਪਸ਼ਨ ਵੀਕਲੀ ਦਿੱਤੀ ਜਾਈਏ ਇੱਕ ਸਜੈਸ਼ਨ ਜਿਹੜਾ ਇੱਥੋਂ ਨਿਕਲ ਕੇ ਆਇਆ ਹੈ ਕਿ ਜਿਹੜੇ ਪਿੰਡ ਹਲੇ ਵੀ ਟਰੈਕਟਰ ਤੇ ਰਾਹੀ ਨੋਬਿਲਿਟੀ ਜਿੱਥੇ ਹੈ ਉੱਤੇ ਜਿਹੜੀ ਮੋਬਾਈਲ ਮੈਡੀਕਲ ਟੀਮ ਉੱਥੇ ਲਗਾ ਕੇ ਭਾਵੇਂ ਘੰਟਾ ਕੱਟਾ ਜਾ ਕੇ ਇੱਕ ਵਾਰ ਹੋਰ ਐਡੀਸ਼ਨਲ ਕਵਰੇਜ ਕਰ ਲਿੱਤਾ ਜਾਵੇ ਉਹ ਮੈਂ ਸਿਵਲ ਸਰਜਨ ਨੂੰ ਕਿਹਾ ਕਿ ਉਹ ਵੀ ਜੇ ਸਾਹਿਬ ਦੀ ਜਿਹੜੀ ਹੈ ਸੁਜੈਸ਼ਨ ਉਸ ਤੇ ਆਪਾਂ ਅਮਲ ਲੈ ਲਿਆ ਜਾਵੇ ਸਰ ਜਾਨਵਰਾਂ ਨੂੰ ਲੈ ਕੇ ਕਿਸ ਤਰ੍ਹਾਂ ਬਿਮਾਰੀਆਂ ਉੱਥੇ ਵੀ ਬੜਾ ਪੂਛ ਸਾਹਮਣੇ ਆ ਰਹੇ ਨੇ ਬੀਕੋ ਉਹ ਆਮ ਇਨ ਆ ਪੋਜੀਸ਼ਨ ਟੂ ਕਮੈਂਟ ਬੀਕੋ ਇਸ ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਜਿਹੜੇ ਹੈ ਜੇ ਉਹ ਸੈਪਰੇਟਲੀ ਮੈਂ ਕਨਸਰਨ ਡੀਸੀ ਨੂੰ ਕਰਾਂਗਾ ਸਾਡਾ ਜਿਹੜਾ ਹੈਗਾ ਉਹ ਹਿਊਮਨ ਹੈਲਥ ਨੂੰ ਲੈ ਕੇ ਸਾਡੀ ਹਰ ਪੱਖੋਂ ਟੀਮ ਰੈਡੀ ਹੈ ਐਂਡ ਆਰ ਸਿਵਲ ਸਰਜਨ ਇਜ਼ ਵਨ ਆਫ ਦਾ ਮ ਸੋ ਦੇਖੋ ਪਹਿਲੀ ਤਾਂ ਗੱਲ ਹੈ ਗਵਰਨਮੈਂਟ ਨੇ ਆਲਰੇਡੀ ਅਨਾਉਂਸ ਕੀਤਾ ਹੈ ਵੀ ਜਿਹੜਾ ਵੀ ਨੁਕਸਾਨ ਹੈ ਉਸ ਦਾ ਮੁਆਵਜ਼ਾ ਪੂਰਾ ਦਿੱਤਾ ਜਾਊਗਾ ਹੁਣ ਦੇਖੋ ਨੈਚੁਰਲ ਆਫਤ ਦਾ ਤਾਂ ਕਿਸੇ ਦੇ ਕੋਲ ਐਸਾ ਚ ਹੱਲ ਹੈ ਨਹੀਂ ਪਰ ਇਹ ਹੈਗਾ ਵੀ ਜਿਹੜਾ ਇਹ ਆਪਾਂ ਸਥਿਤੀ ਹੈ ਇਹਨੂੰ ਆਪਾਂ ਨਜੀਠੀ ਐਂਡ ਜਿਹੜਾ ਵੀ ਕੰਪਨਸੇਸ਼ਨ ਬੜਾ ਹੈਗਾ ਬੰਦਾ ਕੰਪਨਸੇਸ਼ਨ ਗਵਰਨਮੈਂਟ ਵੱਲੋਂ ਦਿੱਤਾ ਜਾਊਗਾ ਬਾਕੀ ਇਸ ਵਾਰ ਇਸ ਹੈਲਥ ਕੇਅਰ ਇਸ ਕੰਸਰਨ ਸੇ ਸਿਬ ਜਿਹੜੀ ਸੇਵਾਵਾਂ ਨੇ ਉਹਨਾਂ ਦੇ ਪੱਖੋਂ ਕੋਈ ਵੀ ਕਮੀ ਨਹੀਂ ਰਹੀ ਜਾਉਂਦ ਸਗਲੀ ਡਿਲੀਵਰੀ ਪੇਸ਼ੈਂਟ ਵੀ ਸਿਵਲ ਸਰਜਨ ਨੇ ਮੈਨੂੰ ਦੱਸਿਆ ਹੈ ਕਿ ਐਸੀ ਡਿਲੀਵਰੀ ਪੇਸ਼ੈਂਟਸ ਨੂੰ ਵੀ ਅਡਵਾਂਸ ਲੈ ਕੇ ਆ ਰਹੇ ਹਨ ਉਹਨਾਂ ਨੂੰ ਬੋਟਸ ਤੋਂ ਰੈਸਕਿਊ ਕਰਕੇ ਵੀ ਡਿਲੀਵਰੀ ਲਈ ਲੈ ਕੇ ਆ ਰਹੇ ਹਨ ਐਂਡ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਫਿਰੋਜ਼ਪੁਰ ਦੇ ਵਿੱਚ ਪਹਿਲਾ ਹਿਸਟੋਰੀਕਲੀ ਜਿਹੜੀ ਮਟਰਨਲ ਮੋਰਟੈਲਿਟੀ ਹੈ ਦੀ ਡਿਲੀਵਰੀ ਦੇ ਟਾਈਮ ਹਾਈਐਸਟ ਹੈਗੀ ਪਰ ਬੜਾ ਕਮੈਂਡੇਬਲ ਕੰਮ ਇੱਥੇ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਹੈ ਦੀਪ ਸਿੰਘਾ ਉਹਨਾਂ ਨੇ ਵੀ ਐਸਪੀਰੇਸ਼ਨਲ ਡਿਸਟ੍ਰਿਕਟਸ ਦੇ ਹਿੱਥਾ ਐਂਡ ਮੈਡਮ ਸਿਵਲ ਸਰਜਨ ਨੇ ਵੀ ਕੀਤਾ ਹੈ ਤੋ ਮੈਂ ਇਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਕਿ ਜਿਹੜੀ ਤੁਹਾਡੀ ਹਾਈ ਰਿਸਕ ਪ੍ਰੈਗਨਨਸੀ ਹੈ ਉਹਨਾਂ ਨੂੰ ਜ਼ਰੂਰ ਅਤੇ ਮੇਰੀ ਲੋਕਾਂ ਨੂੰ ਵੀ ਅਪੀਲ ਕਿਉਂਕਿ ਲਾਸਟ ਮਿੰਟ ਦੇਖੋ ਇਸ ਟਾਈਪ ਦੀ ਸਿਚੁਏਸ਼ਨ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੁਣੇ ਜੀ ਮੈਨੂੰ ਤਾਂ ਹੁਣੇ ਲੈਣ ਆ ਜਾਓ ਕਿਉਂਕਿ ਤੁਹਾਡੇ ਕੋਲ ਨੰਬਰ ਆਫ ਓਬੀਐਮ ਬੋਕਸ ਵਗੈਰਾ ਹੋਰ ਚੀਜ਼ਾਂ ਦੀ ਸ਼ਾਰਟੇਜ ਹੋएगी ਪਰ ਜਿੱਥੇ ਜਿੱਥੇ ਮਦਰਸ ਨੂੰ ਪਤਾ ਹੈ ਵੀ ਸਾਡੀ ਹਾਈ ਰਿਸਕ ਪ੍ਰੈਗਨਨਸੀ ਹੈ ਸਾਨੂੰ ਐਨੀਮੀਆ ਦੀ ਸ਼ਿਕਾਇਤ ਹੈ ਹਾਈ ਬੀਪੀ ਦੀ ਸ਼ਿਕਾਇਤ ਹੈ ਉਹ 2 ਜਾਂ 4 ਦਿਨ ਪਹਿਲਾਂ ਅਡਵਾਂਸ ਦੇ ਵਿੱਚ ਆ ਕੇ ਆਪਣੇ ਸ਼ਿਫਟ ਹੋ ਜਾਣ ਤਾਂ ਕਿ ਆਪਾਂ ਕੋਈ ਇਸ ਤਰ੍ਹਾਂ ਦੀ ਅਣਸੁਖਾਵੀ ਘਟਨਾ ਤੋਂ ਬਚ